32 ਪਿੰਡਾਂ ਦੀ ਜਿਹੜੀ ਜ਼ਮੀਨ ਅਕਵਾਇਰ ਹੋਣੀ ਆ, ਉਹਦੇ ਮਾਮਲੇ ਤੇ ਵੀ ਅੱਜ ਉਹ ਧਰਾਤਲ ਤੇ ਖੁੱਲ੍ਹ ਕੇ ਉਤਰਨ ਜਾ ਰਹੀਆਂ ਨੇ ਤੇ ਅਕਾਲੀ ਦਲ ਨੇ ਵੀ ਤਿਆਰੀ ਕੀਤੀ ਹੋਈ ਹੈ। ਇਹ 32 ਪਿੰਡਾਂ ਦੀ ਜ਼ਮੀਨ ਦਾ ਮਾਮਲਾ, ਤੁਸੀਂ ਇਹਦੇ ਵਿੱਚੋਂ ਪੂਰੇ ਪੰਜਾਬ ਦਾ ਦ੍ਰਿਸ਼ ਦੇਖ ਰਹੇ ਹੋ ਕਿ ਪੂਰੇ ਪੰਜਾਬ ਦੀਆਂ ਜ਼ਮੀਨਾਂ ਇੰਜ ਹੀ ਕੰਟਰੋਲ ਕੀਤੀਆਂ ਜਾਣਗੀਆਂ, ਚਾਹੇ ਉਹ ਭਾਰਤਮਾਲਾ ਰਾਹੀਂ ਹੋਣ, ਚਾਹੇ ਆ ਮਹਿਲ ਕੋਠੀਆਂ ਉਸਾਰਨ ਦੇ ਲਈ ਹੋਣ। ਸੋ ਕੀ ਖੇਤੀ ਵਾਲੀ ਜ਼ਮੀਨ ਪੰਜਾਬ ਦੇ ਧਰਾਤਲ ਚੋਂ ਖਿਸਕਦੀ ਜਾ ਰਹੀ ਹੈ ਫਿਰ? ਤੇ ਇੱਧਰ ਜਥੇਬੰਦੀਆਂ ਦਾ ਰੋਲ ਤੇ ਆ ਅਕਾਲੀ ਦਲ ਦਾ ਰੋਲ, ਇਸ ਨੂੰ ਕਿਵੇਂ ਦੇਖਦੇ ਹੋ ਇਸ ਸਾਰੇ ਵਰਤਾਰੇ 'ਚ?
ਜਿਹੜਾ ਓਵਰਆਲ ਹੀ ਖੇਤੀ ਦੇ ਪ੍ਰਤੀ ਨਜ਼ਰੀਆ ਹੈ, ਜਿਹੜਾ ਡਿਵੈਲਪਮੈਂਟ ਦੇ ਮਾਡਲ ਤੇ ਧੱਕੇ ਨਾਲ ਚੱਲੀ ਹੋਈ ਹੈ ਸਰਕਾਰ, ਗਵਰਨਮੈਂਟ ਆਫ ਇੰਡੀਆ ਵੀ ਤੇ ਸਾਡੀ ਸਰਕਾਰ ਵੀ ਤਾਂ ਉਦੋਂ ਵੀ ਅੱਗੇ ਭੱਜੀ ਜਾ ਰਹੀ ਹੈ। ਉਹ ਪਿੰਡਾਂ ਨੂੰ ਉਜਾੜਨ ਦਾ ਮਾਡਲ ਹੈ। ਪਿੰਡ ਜਿੰਨਾ ਚਿਰ ਜ਼ਮੀਨ ਆ ਓਨਾ ਚਿਰ ਉੱਜੜਦੇ ਨਹੀਂ, ਓਨਾ ਚਿਰ ਪਿੰਡ ਦੀ ਇੱਕ ਕਾਇਮ ਰਹਿੰਦੀ ਹੈ ਜਿਹੜੀ ਆਪਣੀ ਹੋਂਦ ਹੈ, ਜਿਹੜੀ ਐਗਜ਼ਿਸਟੈਂਸ ਹੈ। ਤਾਂ ਸਭ ਤੋਂ ਬੜੀ ਗੱਲ ਹੈ ਕਿ ਉੱਥੇ ਦੀਆਂ ਜ਼ਮੀਨਾਂ ਜਾਣ, ਜ਼ਮੀਨਾਂ ਦੇ ਵਿੱਚ ਉਹਦੇ ਬਥੇਰੇ ਹੋਰ ਤਰੀਕੇ ਨੇ। ਤੁਸੀਂ ਵੱਡੇ ਪ੍ਰੋਜੈਕਟ ਬਣਾ ਦਿਓ, ਉਹਨੂੰ ਡਿਵੈਲਪਮੈਂਟ ਦਾ ਚੋਲਾ ਫੈਲਾ ਦਿਓ ਕਿ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਔਰ ਉਹਦੇ 'ਚ ਤੁਸੀਂ ਕਹਿ ਰਹੇ ਹੋ ਕਿ ਜੀ ਇਹੀ ਗੱਲਾਂ ਨੇ ਇਕੱਲੀਆਂ ਵਿਕਾਸ ਦੀਆਂ ਹੁੰਦੀਆਂ ਜਿਹੜੀਆਂ ਚੱਲ ਰਹੀਆਂ ਨੇ। ਹੁਣ ਕੀ ਹੈ ਕਿ ਪਹਿਲਾਂ ਭਾਰਤਮਾਲਾ ਪ੍ਰੋਜੈਕਟ ਦਾ ਵਿਰੋਧ ਕਿਸਾਨਾਂ ਨੇ ਕੀਤਾ ਕਿ ਤੁਸੀਂ ਭਾਈ ਜ਼ਮੀਨਾਂ ਇਸ ਢੰਗ ਨਾਲ ਖਰੀਦ ਰਹੇ ਹੋ। ਇਦੋਂ ਪਹਿਲਾਂ ਈਵਨ ਜਿਹੜਾ ਕਿਸਾਨ ਅੰਦੋਲਨ ਸੀ ਉਹਨਾਂ ਦੀਆਂ ਡਿਮਾਂਡ ਵੀ ਸੀ, ਜਿਹੜੇ ਉਹ ਤਿੰਨ ਕਾਨੂੰਨ ਬਣ ਗਏ ਸੀ, ਜਿਹ 'ਚ ਕੰਟਰੈਕਟ ਐਕਟ ਵੀ ਬਹੁਤ ਮਹੱਤਵਪੂਰਨ ਸੀ, ਖਾਸ ਤੌਰ ਦੇ ਉੱਤੇ ਕਿ ਕਾਰਪੋਰੇਟ ਵੱਡੇ ਕੰਟਰੈਕਟ ਕਰਕੇ ਤੁਹਾਡੀਆਂ ਜ਼ਮੀਨਾਂ ਤੇ ਖੇਤੀ ਕਰਾ ਲਿਆ ਕਰਨਗੇ। Farm to fork Captain Amarinder Singh ਵੇਲੇ ਇੱਕ ਆਇਆ ਸੀ, ਜਦੋਂ ਅੰਬਾਨੀ ਉਹਨਾਂ ਨੇ 500 ਏਕੜ ਦਾ ਪਹਿਲਾ ਫਾਰਮ ਦਾ ਐਗਰੀਮੈਂਟ ਕੀਤਾ ਸੀਗਾ ਅੰਬਾਨੀ, ਔਰ ਉਦੋਂ ਵੀ ਰੌਲੇ ਪਏ ਸੀ ਬਹੁਤ ਜ਼ਿਆਦਾ ਕਿ ਕਿੱਧਰ ਨੂੰ ਜਾ ਰਹੇ। ਲਾਈਨ ਉਹੀ ਹੈ ਜਿਹੜੀ ਚੱਲ ਰਹੀ ਹੈ, ਹੁਣ ਬਹੁਤ ਵੱਡੇ ਪੱਧਰ ਤੇ ਚੱਲਣ ਲੱਗੀ ਖੁੱਲੇ ਤੌਰ ਦੇ ਉੱਤੇ। ਮਤਲਬ ਜੇ ਤੁਸੀਂ ਜ਼ਮੀਨ ਨਹੀਂ ਦਿੰਦੇ, ਕਹਿੰਦੇ ਤੁਸੀਂ ਵਿਕਾਸ ਵਿਰੋਧੀ ਹੋ, ਤੁਹਾਡੀ ਜ਼ਮੀਨ ਵੀ ਜ਼ਬਰਦਸਤੀ ਲਵਾਂਗੇ ਅਸੀਂ, ਪੈਸੇ ਤੁਸੀਂ ਨਹੀਂ ਲੈਂਦੇ ਕੋਈ ਨਹੀਂ, ਸਾਡੇ ਕੋਲ ਇੱਕ ਤਰੀਕਾ ਹੈਗਾ ਤੇ ਅਸੀਂ ਤੁਹਾਡਾ ਕਬਜ਼ਾ ਕਰ ਲਾਂਗੇ। ਇਹ ਜਿਹੜਾ ਕਬਜ਼ੇ ਦਾ ਕੁਐਸਚਨ ਹੈ, ਐਡੇ ਵੱਡੇ ਅੰਦੋਲਨ ਤੋਂ ਬਾਅਦ ਫਿਰ ਦੁਬਾਰਾ ਤਰੀਕਾ ਦੂਜਾ ਅਪਣਾ ਲਿਆ, ਹੋਰ ਤਰੀਕੇ ਅਪਣਾ ਲਏ ਜਿਹੜੇ। ਹੁਣ ਸਰਕਾਰ ਦੀ ਪੰਜਾਬ ਤੇ ਡਬਲ ਅੱਖ ਹੈ, ਗਵਰਨਮੈਂਟ ਆਫ ਇੰਡੀਆ ਦੀ ਹੈ, ਪੰਜਾਬ ਵਾਲੇ ਤਾਂ ਨਾਲ ਹੀ ਨੇ, ਮਤਲਬ ਇਹਦਾ ਕੋਈ ਵਖਰੇਵਾਂ ਨਹੀਂ ਅਪਰੋਚ ਦੇ ਲੈਵਲ ਤੇ। ਇੱਕ ਤਾਂ ਭਾਰਤਮਾਲਾ ਪ੍ਰੋਜੈਕਟ 'ਚ 22,000 ਏਕੜ ਜ਼ਮੀਨ ਚਲੀ ਗਈ ਹੈ ਔਰ ਉੱਥੇ ਚੜ੍ਹਨ ਦੀ ਕਿਸੇ ਨੂੰ ਇਜਾਜ਼ਤ ਨਹੀਂ ਹੋਏਗੀ ਸਧਾਰਨ ਬੰਦਿਆਂ ਨੂੰ ਜਿਹੜੇ ਵੀ ਇੱਥੇ ਹੋਣਗੇ। ਉੱਥੇ ਇੰਨੇ ਟੋਲ ਪਲਾਜ਼ੇ ਹੋਣਗੇ, ਸਧਾਰਨ ਲੋਕ ਤਾਂ ਚੜ੍ਹ ਹੀ ਨਹੀਂ ਸਕਦੇ, ਕਿਉਂਕਿ ਉੱਚਾ ਇੰਨੇ ਇੰਨੇ ਫੁੱਟ ਉੱਚੇ ਉਹਦੇ ਚੱਕਰ 'ਚ ਬਾਕੀ ਬੰਦੇ ਤਾਂ ਜਾਣਗੇ ਹੀ ਨਹੀਂ ਉਹਦੇ ਤੇ, ਜਿਹੜੇ ਮਤਲਬ ਕੋਈ ਟਾਂਗਾ, ਕੋਈ ਰੇਹੜਾ, ਕੋਈ ਬੈਲ ਗੱਡੀ, ਕੋਈ ਸਾਈਕਲ ਵਾਲਾ, ਉਹਦੀ ਤਾਂ ਲੋੜ ਹੀ ਨਹੀਂ ਹੋਏਗੀ, ਉਹ ਤਾਂ ਕਿਤੇ ਗੱਲ ਹੀ ਨਹੀਂ ਹੋਏਗੀ। ਬਾਕੀ ਦੀ ਗੱਲ ਇਹ ਹੈ ਕਿ ਉਹਦੇ ਆਲੇ ਦੁਆਲੇ ਫਿਰ ਹੋਰ ਜਿਹੜੀ ਇਹ ਤਾਂ ਲੈ ਲਈ।
ਉਹਦੇ ਆਲੇ ਦੁਆਲੇ ਜਿਹੜਾ ਰੱਖ ਰਖਾਅ ਲਈ ਮਾਲ ਸਿਰਜਣੇ ਨੇ, ਬਾਕੀ ਨੇ ਲੋਕ ਬੈਠ ਖੜਿਆ ਕਰਨਗੇ, ਇੱਕ ਸਿਸਟਮ ਬਣਨੇ ਨੇ, ਉਹਨਾਂ ਲਈ ਵੀ ਅੱਗੇ ਤੋਂ ਅੱਗੇ ਜ਼ਮੀਨਾਂ ਦੀ ਹੋਰ ਲੋੜ ਪੈਣੀ ਹੈ ਤੇ ਜਿਹੜੀਆਂ ਜ਼ਮੀਨਾਂ ਖਰੀਦੀਆਂ ਜਾਣ। ਔਰ ਇਸੇ ਢੰਗ ਦੇ ਨਾਲ ਜਿਹੜੀ ਸ਼ਹਿਰੀ ਵਿਕਾਸ ਦਾ ਤਰੀਕਾ ਹੈ, ਹੁਣ ਜਿਹੜੀ ਇਹਨਾਂ ਨੇ ਕੀਤੀ ਹੈ, ਇਹ ਹੁਣੇ ਨਹੀਂ ਕੀਤੀ, ਪਹਿਲਾਂ ਅਕਾਲੀ ਦਲ ਨੇ ਵੀ ਕੀਤੀ ਹੈ। 2008 ਦੀ ਇਹ ਪਾਲਿਸੀ ਬਣਾਈ, 2013 ਚ ਨੋਟੀਫਿਕੇਸ਼ਨ ਹੋਈ, ਜਿਹਦੇ ਚ ਆ ਮੋਹਾਲੀ ਤੇ ਨਵਾਂ ਚੰਡੀਗੜ੍ਹ ਤੇ ਇਹ ਸਾਰਾ ਕੁਝ ਸਾਡੇ ਸਾਹਮਣੇ ਦਿਖਾਈ ਦੇ ਰਿਹਾ। ਮਤਲਬ ਭਾਵੇਂ ਸੁਖਬੀਰ ਬਾਦਲ ਹੋਣੀ ਹੁਣ ਧਰਨਾ ਲਾਉਣ ਜਾ ਰਹੇ ਨੇ ਕੱਲ੍ਹ ਨੂੰ, ਪਰ ਉਹ ਆਪ ਵੀ ਅਪਰੋਚ ਉਹੀ ਹੈ, ਪਾਰਟੀਆਂ ਦੀ ਅਪਰੋਚ 'ਚ ਕੋਈ ਬਹੁਤਾ ਵੱਡਾ ਫਰਕ ਨਹੀਂ ਹੈ। ਔਰ ਇਹਦੇ ਚ ਹੁਣ ਉਹ ਜਿਹੜੀ 24,000 ਤੋਂ ਵੱਧ ਏਕੜ ਕੱਲੀ ਲੁਧਿਆਣੇ ਦੇ ਨੇੜੇ ਤੁਸੀਂ 32 ਪਿੰਡ ਉਜਾੜਨੇ ਨੇ, ਜਿਹੜੇ ਪਹਿਲਾਂ ਚੰਡੀਗੜ੍ਹ ਦੇ ਨਾਂ ਤੇ ਪੰਜਾਬ ਦੇ ਕਿੰਨੇ ਪਿੰਡ ਉਜੜੇ ਨੇ, ਤੇ ਉਹ ਪਿੰਡ ਕਿੱਥੇ ਨੇ? ਪਿੰਡ ਤਾਂ ਵਿਚਾਰੇ ਵਿੱਚ ਦੀਂਹਦੇ ਹੀ ਨਹੀਂ। ਪਿੰਡਾਂ 'ਚ ਤਾਂ ਉਹ ਬੰਦੇ ਰਹਿ ਰਹੇ ਨੇ ਹੁਣ ਆ ਕੇ ਜਿਹੜੇ ਵੀ ਕੋਈ ਬਾਹਰਲੇ ਸੂਬਿਆਂ ਤੋਂ ਕਿਰਾਏਦਾਰ ਜਿਹੜੇ ਬੰਦੇ ਸਾਰੇ ਉਹਨਾਂ ਨਾਲ ਭਰ ਗਈ ਹੈ ਚੰਡੀਗੜ੍ਹ ਦੀ। ਪਿੰਡ ਤਾਂ ਪਿੰਡ ਬਚਿਆ ਹੀ ਨਹੀਂ। ਪਿੰਡ ਜਿਹੜੇ ਗੱਲਾਂ ਕਰਕੇ ਪਿੰਡ ਹੁੰਦਾ, ਜਦ ਉਹ ਨਾ ਰਿਹਾ ਤਾਂ ਪਿੰਡ ਕੀ ਰਹਿਣਾ, ਮਤਲਬ ਉਹ ਸਲਮ ਬਣ ਜਾਂਦਾ, ਉਸ ਲੈਵਲ ਦਾ ਨਹੀਂ। ਹੁਣ 24,000 ਏਕੜ ਜਿਹੜੀ ਤੁਸੀਂ ਲੈ ਰਹੇ ਹੋ, ਇਹ ਵੀ ਕਿਸੇ ਨਾਲ ਸਲਾਹ ਕੀਤੇ ਬਿਨਾਂ, ਕਿਸੇ ਨਾਲ ਰਾਏ ਕੀਤੇ ਬਿਨਾਂ, ਕਿ ਲੋਕਾਂ ਤੋਂ ਪੁੱਛਿਆ ਗਿਆ, ਉਹਨਾਂ ਦੀਆਂ ਸੱਥਾਂ 'ਚ ਜਾ ਕੇ ਗੱਲ ਕੀਤੀ ਗਈ ਕਿ ਸਾਨੂੰ ਆਹ ਚਾਹੀਦਾ ਨਹੀਂ ਹੈ? ਉਹ ਕਹਿੰਦੇ ਆਪਾਂ ਮਾਲਕ ਹਾਂ, ਕੀ ਫਰਕ ਪੈਂਦਾ, ਲੋਕ ਕੌਣ ਨੇ? ਹੁਣ ਇੱਕ ਚੰਗੀ ਗੱਲ ਇਹ ਜ਼ਰੂਰ ਹੈ ਕਿ ਪੰਜਾਬ ਦੇ ਲੋਕ ਆਪਣੀ ਜ਼ਮੀਨ ਪ੍ਰਤੀ ਥੋੜੇ ਚੇਤਨ ਹੋਏ ਨੇ ਕੰਪੈਰੀਟਿਵ, ਕਿਉਂਕਿ ਅੱਗੇ ਤਾਂ ਲੋਕ ਇੱਕ ਗੱਲ ਕਹਿਣ ਲੱਗੇ ਸੀ ਕਿ ਉਹ ਲੜ ਰਹੇ ਸੀਗੇ, ਜ਼ਮੀਨ ਨਾ ਦੇਣ ਲਈ ਨਹੀਂ ਸੀ ਲੜਦੇ, ਉਹ ਜ਼ਮੀਨ ਦਾ ਵੱਧ ਰੇਟ ਲੈਣ ਲਈ ਲੜਦੇ ਸੀ। ਹੁਣ ਜਿਹੜੀਆਂ ਆਹ ਕੁਝ ਮੂਵਮੈਂਟਾਂ ਹੋਈਆਂ ਨੇ, ਚਾਹੇ ਉਹ ਮੂਵਮੈਂਟ ਚਮਕੌਰ ਸਾਹਿਬ ਵਾਲੀ ਹੈ ਗੱਤਾ ਫੈਕਟਰੀ ਦੇ ਮਾਮਲੇ ਦੇ ਵਿੱਚ, ਚਾਹੇ ਆਹ 32 ਪਿੰਡਾਂ ਦੇ ਖਿਲਾਫ ਹੈ, ਇਹ ਲੋਕ ਕਹਿੰਦੇ ਨੇ ਅਸੀਂ ਜ਼ਮੀਨ ਨਹੀਂ ਦੇਣੀ ਕਿਸੇ ਵੀ ਕੀਮਤ ਤੇ, ਅਸੀਂ ਉੱਜੜਨਾ ਨਹੀਂ ਹੈ, ਉੱਜੜ ਕੇ ਕਿੱਥੇ ਜਾਣਾ, ਸਾਡੀ ਅਗਲੀ ਜਨਰੇਸ਼ਨ ਦਾ ਬਣੂਗਾ ਕਿ ਸਾਨੂੰ ਕੋਈ ਪਤਾ ਨਹੀਂ। ਔਰ ਇਹ ਜਿਹੜੇ ਸਾਰੇ ਮਾਮਲੇ ਨੇ, ਜਿਸ ਲੈਵਲ ਦੀ ਤੁਸੀਂ, ਇਹ ਕੋਈ ਕਾਨੂੰਨ ਵੀ ਨਹੀਂ ਹੈ, ਇਹ ਤਾਂ ਪਾਲਿਸੀ ਹੈ। ਪਾਲਿਸੀ ਕੋਈ ਕਾਨੂੰਨ ਦਾ ਰੂਪ ਨਹੀਂ ਰੱਖਦੀ ਜਾ ਕੇ ਵੀ ਤੁਸੀਂ ਜ਼ਬਰਦਸਤੀ ਕਰੋਗੇ। ਹੁਣ ਇਹਦੇ 'ਚ ਅੱਜ ਵੀ ਕਿਸਾਨ ਜਥੇਬੰਦੀਆਂ ਨੇ ਮਤਲਬ ਉਹ ਕੀਤਾ, ਅੱਜ ਉੱਥੇ ਵੱਡਾ ਇਕੱਠ ਹੋ ਰਿਹਾ ਪਿੰਡਾਂ ਦਾ। ਇੱਕ ਇਹਦੋਂ ਪਹਿਲਾਂ ਸੱਦਾ ਦਿੱਤਾ ਉਹਨਾਂ ਨੇ, ਇੱਕ ਮੀਟਿੰਗ ਕੀਤੀ ਹੈ ਕਿ 32 ਦੇ 32 ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਉਹ ਗ੍ਰਾਮ ਸਭਾਵਾਂ ਦੇ ਇਜਲਾਸ ਬੁਲਾਉਣਗੀਆਂ ਤੇ ਉਹ ਇਜਲਾਸ ਬੁਲਾ ਕੇ ਮਤੇ ਪਾਉਣਗੀਆਂ ਕਿ ਸਾਡੇ ਪਿੰਡ ਵਿਕਾਊ ਨਹੀਂ ਹੈ, ਅਸੀਂ ਤੁਹਾਨੂੰ ਨਹੀਂ ਦੇਣੀ ਜ਼ਮੀਨ, ਪਿੰਡ ਪਿੰਡ ਰਹੂਗਾ, ਅਸੀਂ ਤੁਹਾਡਾ ਜ਼ਮੀਨ ਨਹੀਂ ਦੇਣੀ।
ਔਰ ਜੇ ਸਰਕਾਰਾਂ ਨੇ ਕਾਨੂੰਨੀ ਕੰਮ ਕਰਨਾ ਹੋਵੇ, ਜਿਹੜਾ ਕਿ ਗੈਰ ਕਾਨੂੰਨੀ ਨਹੀਂ ਹੋਣਾ ਚਾਹੀਦਾ, ਜ਼ਬਰਦਸਤੀ ਦਾ ਜੋ ਮਰਜ਼ੀ ਕਰੋ, ਤੁਹਾਡੇ ਕੋਲ ਤਾਕਤ ਹੈ। 2013 ਦਾ ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈ, ਉਹ ਚ ਪਿੰਡ ਦੇ 70% ਲੋਕਾਂ ਦੀ ਸਹਿਮਤੀ ਤੋਂ ਬਿਨਾਂ ਸਰਕਾਰ ਵੀ ਜ਼ਮੀਨ ਐਕਵਾਇਰ ਨਹੀਂ ਕਰ ਸਕਦੀ, ਬਸ਼ਰਤੇ ਕੋਈ ਐਮਰਜੈਂਸੀ ਵਾਲੀ ਗੱਲ ਹੋਵੇ। ਐਮਰਜੈਂਸੀ ਮਤਲਬ ਦੇਸ਼ ਦੀ ਸੁਰੱਖਿਆ ਨਾਲ ਸੰਬੰਧਿਤ ਹੈ ਜੀ, ਇੱਥੇ ਮਿਲਟਰੀ ਦਾ ਕੁਝ ਬਣਾਉਣਾ ਹੈ ਜਾਂ ਕੋਈ ਰੇਲਵੇ ਲਾਈਨ ਕੱਢਣੀ ਹੈ, ਮਤਲਬ ਜਿਹੜੀ ਇਹੋ ਜਿਹੀ ਚੀਜ਼ ਜਿਹੜੀ ਤੁਸੀਂ ਕਹਿੰਦੇ ਹੋ ਵੀ ਦੇਸ਼ ਇਹ ਤੋਂ ਬਿਨਾਂ ਚੱਲ ਹੀ ਨਹੀਂ ਸਕਦਾ ਜੀ, ਇਹ ਤਾਂ ਜ਼ਰੂਰੀ ਹੈ। ਕਲੋਨੀਆਂ ਬਣਾਉਣ ਲਈ ਨਹੀਂ ਤੁਸੀਂ ਲੈ ਸਕਦੇ ਐ ਜਾ ਕੇ ਉਹਨਾਂ ਦੀ ਸਹਿਮਤੀ ਤੋਂ ਬਿਨਾਂ। ਜੇ ਕਿਸੇ ਪ੍ਰਾਈਵੇਟ ਪਲੇਅਰ ਨੂੰ ਦੇਣਾ, ਇਹਨਾਂ ਨੇ ਤਾਂ ਸਰਕਾਰ ਨੇ ਨਹੀਂ ਲੈਣੀ, ਗਲਾਡਾ ਨੇ ਲੈਣੀ ਹੈ ਜਾਂ ਅਥਾਰਟੀ ਨੇ ਲੈਣੀ ਹੈ, ਫਿਰ ਉਹ ਪ੍ਰਾਈਵੇਟ ਪਲੇਅਰਾਂ ਨੂੰ ਦੇਣੀ ਹੈ ਡਿਵੈਲਪ ਕਰਨ ਦੇ ਵਾਸਤੇ। ਜੇ ਪ੍ਰਾਈਵੇਟ ਪਲੇਅਰ ਨੂੰ ਦੇਣੀ ਹੈ ਤਾਂ 80% ਲੋਕਾਂ ਦੀ ਸਹਿਮਤੀ ਜ਼ਰੂਰੀ ਹੈ। ਕੇਵਲ ਕਿਸਾਨੀ ਦੀ ਨਹੀਂ, ਜਿਹੜੇ ਬੇਜ਼ਮੀਨੇ ਨੇ, ਜਿਹੜੇ ਬਾਕੀ ਨੇ, ਜਿਹੜੇ ਪਿੰਡ 'ਚ ਰਹਿੰਦੇ ਨੇ, ਜੇ ਜ਼ਮੀਨ ਲੈ ਲਈ ਤਾਂ ਉੱਜੜਨਗੇ ਉਹ ਵੀ, ਇਕੱਲੀ ਕਿਸਾਨੀ ਨਹੀਂ ਉਜੜੂਗੀ, ਜਦੋਂ ਪਿੰਡ ਉੱਜੜਦਾ ਤਾਂ ਸਾਰੇ ਉੱਜੜਦੇ ਨੇ। ਇਸ ਕਰਕੇ ਉਹ ਇਹ ਇੱਕ ਗ੍ਰਾਮ ਸਭਾ ਦੀ ਗੱਲ ਲੋਕਾਂ ਨੂੰ ਸਮਝ ਆਉਣ ਲੱਗੀ ਹੈ ਕਿ ਜਿਹੜੀ ਇਸ ਕਾਨੂੰਨ 'ਚ ਤਾਕਤ ਹੈ, ਇਹ ਇੱਕ ਸਵਾਗਤਯੋਗ ਕਦਮ ਹੈ ਤੇ ਲੋਕਾਂ ਦੀ ਸੋਝੀ 'ਚ ਟੈਕਨੀਕਲੀ ਵੀ ਲੜਨ ਦਾ ਜਿਹੜਾ ਇੱਕ ਤਰੀਕਾਕਾਰ ਹੈ ਉਹ ਆਉਣਾ ਸ਼ੁਰੂ ਹੋਇਆ ਜਿਸ ਲੈਵਲ ਦਾ, ਇਹ ਪੰਜਾਬ ਲਈ ਮੈਨੂੰ ਲੱਗਦਾ ਸ਼ੁਭ ਸ਼ਗਨ ਹੈ, ਉਧਰ ਨੂੰ ਪੰਜਾਬ ਦੇ ਲੋਕ ਜਾਣਗੇ ਤਾਂ ਇੱਕ ਚੰਗੀ ਗੱਲ ਹੈ। ਜੇ ਪੰਚਾਇਤਾਂ ਹੀ ਨਾਲ ਰਲਾ ਲਈਆਂ ਜਾਣ, ਬਹੁਤੀ ਵਾਰ ਇਹ ਵੀ ਹੁੰਦਾ ਪੰਚਾਇਤਾਂ ਵੀ ਸਰਪੰਚ ਨੂੰ ਸਸਪੈਂਡ ਕਰ ਦਾਂਗੇ ਜਾਂ ਪਾਰਟੀਆਂ ਦੇ ਬੰਦੇ ਹੁੰਦੇ ਨੇ ਸਰਪੰਚ, ਤਾਂ ਵੀ ਇੱਕ ਹੋਰ ਲੋਕਾਂ ਕੋਲ ਹਥਿਆਰ ਹੈ। ਜੇ ਸਰਪੰਚ ਨਹੀਂ ਵੀ ਮੰਨਦਾ ਤਾਂ ਤੁਹਾਡੇ 20% ਵੋਟਰ ਲਿਖ ਕੇ ਦੇ ਸਕਦੇ ਨੇ ਬੀਡੀਓ ਨੂੰ, ਇੱਕ ਮਹੀਨੇ ਦੇ ਅੰਦਰ ਅੰਦਰ ਉਹਨੂੰ ਗ੍ਰਾਮ ਸਭਾ ਦਾ ਇਜਲਾਸ ਬੁਲਾਉਣਾ ਪਏਗਾ ਤੇ ਉਹਦੇ ਵਿੱਚ ਵੀ ਜੋ ਤੁਸੀਂ ਮਤਾ ਪਾਓਗੇ ਤੇ ਉਹ ਸਰਪੰਚ ਹੋਵੇ ਨਾ ਹੋਵੇ, ਜਿਹੜੇ ਪੰਚ ਨੂੰ ਵੀ ਉਦੋਂ ਪ੍ਰਧਾਨ ਚੁਣ ਲਓਗੇ, ਉਹ ਵੀ ਕਾਨੂੰਨੀ ਤੌਰ ਤੇ ਓਡਾ ਹੀ ਵਾਜਬ ਹੈ। ਇਹ ਨਾਲ ਗੱਲ ਇਹ ਨਾ ਕਹੋ ਕਿ ਜੇ ਕਦੇ ਕਿਸੇ ਪਿੰਡ 'ਚ ਮੰਨ ਲਓ ਪੰਚਾਇਤ ਨੂੰ ਡਰਾ ਲਿਆ ਜਾਂ ਲਾਲਚ ਕਰਕੇ ਨਾਲ ਲਾ ਲਿਆ, ਤਾਂ ਕੱਲੀ ਇਹ ਪੰਚਾਇਤ ਦੀ ਲੈਂਡ ਨਹੀਂ ਹੈ, ਇਹ ਸਮੁੱਚੇ ਪਿੰਡ ਦੀ ਹੋਂਦ ਦਾ ਕੁਐਸਚਨ ਹੈ। ਇਸੇ ਕਰਕੇ ਲੋਕਾਂ ਨੂੰ ਹੱਕ ਹੈ ਕਿ 20% ਨੂੰ ਕਿ ਨਾਲ ਜਾ ਕੇ ਦਸਤਖਤ ਕਰਕੇ ਤੁਸੀਂ ਗ੍ਰਾਮ ਸਭਾਵਾਂ ਬੁਲਾ ਸਕਦੇ ਹੋ ਆਪਣੀ। ਇਹ ਇੱਕ ਪੋਜ਼ਿਟਿਵ ਗੱਲ ਹੈ ਔਰ ਇਹਨਾਂ ਗੱਲਾਂ ਨੂੰ ਮੇਰੇ ਖਿਆਲ ਹੈ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਇਕੱਲੀ ਕਿਸਾਨੀ ਦੀ ਲੜਾਈ ਨਹੀਂ ਬਣਨੀ ਚਾਹੀਦੀ, ਇਹ ਲੜਾਈ ਸਮੁੱਚੇ ਲੋਕਾਂ ਦੀ ਬਣਨੀ ਚਾਹੀਦੀ ਹੈ, ਛੋਟੇ ਦੁਕਾਨਦਾਰਾਂ ਦੀ, ਬਾਕੀ ਸਭ ਲੋਕਾਂ ਦੀ। ਨਹੀਂ ਤਾਂ ਉਹ ਉੱਜੜ ਜਾਣਗੇ, ਉਹਨਾਂ ਦੇ ਦੁਕਾਨ ਪਰਚੂਨ ਦੀ ਕਿੱਥੇ ਕਰਨੀ ਹੈ? ਸ਼ਹਿਰ 'ਚ ਕੌਣ ਪੁੱਛੂ ਓਡੀ ਕੁ ਦੁਕਾਨ ਨੂੰ, ਜਿੱਥੇ ਵੱਡੇ ਵੱਡੇ ਮਾਲ ਪੈਰਲਲ ਹੋਣਗੇ, ਉਹ ਤਾਂ ਕਿਤੇ ਖੜਨੇ ਹੀ ਨਹੀਂ ਜਾ ਕੇ। ਔਰ ਉਹਨਾਂ ਦੇ ਵਿੱਚ ਨਾਲ ਵੱਡੇ ਮਾਲ ਵੀ ਹੋਣਗੇ, ਬਾਕੀ ਹੋਣਗੇ, ਜਿਹੜੇ ਨਵੀਆਂ ਦੁਕਾਨਾਂ ਵਾਲੇ ਜਾਂ ਪੁਰਾਣੇ ਉੱਥੇ ਬੈਠੇ ਨੇ ਉਹ ਵੀ ਉੱਜੜਨਗੇ।
ਇੱਕ ਜਦੋਂ ਦੀ ਵਾਲਮਾਰਟ ਖੁੱਲੀ ਹੈ, ਵੱਡੀ ਕੰਪਨੀ, ਵਾਲਮਾਰਟ ਤੋਂ ਬਾਅਦ ਇੱਕ ਸਰਵੇ ਕੀਤਾ ਅਮਰੀਕਾ 'ਚ, ਵਾਰ-ਵਾਰ ਸਰਵੇ ਹੁੰਦੇ ਨੇ, ਉਹ ਕਹਿੰਦੇ ਨੇ ਇੱਕ ਵਾਲਮਾਰਟ ਦਾ ਸਟੋਰ ਹੈ ਜਿਹੜਾ ਵੱਡਾ, ਜਿਵੇਂ ਸਾਡੇ ਅੱਜ ਕੱਲ੍ਹ ਰਿਲਾਇੰਸ ਦਾ ਆ ਗਿਆ ਜਾਂ ਸਾਡੇ ਵੇਦਾਂਤਾ ਮਾਲ ਆ ਗਈ, ਉਹ 1700 ਤੋਂ ਲੈ ਕੇ 1800 ਦੁਕਾਨ ਉਜੜਦੀ ਹੈ ਉਹਦੇ ਨਾਲ, ਇੱਕ ਨਾਲ। ਤੇ ਹੁਣ 1700-1800 ਬੰਦੇ, ਜਿਹੜਾ ਕਹਿੰਦਾ ਮੈਂ ਦੁਕਾਨ ਦਾ ਮਾਲਕ ਹਾਂ, ਉਹ ਮਾਲਕ ਤਾਂ ਨਹੀਂ ਰਹੂਗਾ। ਉੱਥੇ ਜਾ ਕੇ ਐਲਾਂਟੇ 'ਚ ਕਿਸੇ ਦੇ ਨੌਕਰ, ਕੱਪੜਾ ਦਿਖਾਉਣ ਵਾਲਾ ਬੰਦਾ ਲੱਗ ਜਾਊਗਾ, ਮਜ਼ਦੂਰ, ਕਿੰਨੀ ਕੁ ਪੈਸੇ ਮਿਲਣਗੇ, ਕਿੰਨੇ ਕੁ ਨਹੀਂ, ਜੁੱਤੀਆਂ ਵੇਚਣ ਵਾਲਾ, ਕੱਪੜਾ ਦਿਖਾਉਣ ਵਾਲਾ, ਜੋ ਵੀ ਚੀਜ਼ਾਂ ਨੇ ਉਹ ਤੁਹਾਡੇ ਸਾਹਮਣੇ ਹੈ। ਇਸ ਕਰਕੇ ਇੱਥੇ ਜਿਹੜੀ ਇਹ ਲੜਾਈ ਹੈ, ਇਹ ਲੜਾਈ ਹੋਂਦ ਦੀ ਲੜਾਈ ਹੈ ਐਕਚੁਅਲੀ, ਜਿੱਧਰ ਨੂੰ ਤੁਰਨ ਦੀ ਲੋੜ ਹੈ। ਦੂਜੀ ਗੱਲ, ਸੁਖਬੀਰ ਸਿੰਘ ਬਾਦਲ ਹੋਣੀ ਕੱਲ ਨੂੰ ਉਹਨਾਂ ਨੇ ਇਕੱਠ ਰੱਖਿਆ, ਅਕਾਲੀ ਦਲ ਉਹ ਕਹਿੰਦੇ ਲੜੂਗਾ। ਜੇਕਰ ਅਕਾਲੀ ਦਲ ਪੁਰਾਣੇ ਉਹਦੇ ਚ ਆ ਜੇ, ਅਕਾਲੀ ਦਲ ਨੂੰ ਇੱਕ ਗੱਲ ਕਰਨੀ ਪਏਗੀ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਇਹ ਕਹਿ ਰਹੇ ਨੇ ਕਿ ਇੱਟ ਨਹੀਂ ਲਾਈ 10 ਸਰਕਾਰਾਂ ਨੇ। ਹੁਣ ਉਹ ਕਹਿੰਦੇ ਨੇ ਵੈਸੇ ਤਾਂ ਜ਼ਮੀਨ ਲੈ ਰਹੇ ਹਾਂ, ਇੱਟਾਂ ਲਾਉਣ ਲਈ ਉਹ ਲੈ ਰਹੇ ਹਾਂ, ਐਡੀ ਵੱਡੀ ਕਲੋਨੀ ਵਸਾਵਾਂਗੇ। ਜਿਹੜਾ ਇੱਟ ਵਾਲਾ ਮੁਹਾਵਰਾ ਜਾਂ ਤਾਂ ਉਹਨੂੰ ਛੱਡੋ, ਜਾਂ ਤਾਂ ਇਹ ਕਹੋ ਕਿ ਭਾਈ ਪੰਜਾਬ ਨੂੰ ਅਸੀਂ ਕੁਦਰਤੀ ਸਾਧਨਾਂ ਦੇ ਤੌਰ ਦੇ ਉੱਤੇ ਵੀ, ਪੰਜਾਬ ਨੂੰ ਅਸੀਂ ਮਨੁੱਖੀ ਸਾਧਨਾਂ ਦੀ ਵਿਕਸਿਤ ਕਰਨ ਦੇ ਉੱਤੇ ਵੀ, ਅਸੀਂ ਇਹਨਾਂ ਨੂੰ ਵਿਕਸਿਤ ਕਰਨਾ, ਇੱਟਾਂ ਨਹੀਂ ਲਾਉਣੀਆਂ ਕੱਲੀਆਂ। ਜੇ ਇੱਥੇ ਦੇ ਬੰਦੇ ਤੰਦਰੁਸਤ, ਪੜ੍ਹੇ ਲਿਖੇ ਤੇ ਗਿਆਨਵਾਨ ਹੋਣਗੇ, ਜਿਹੜੇ ਕਿ ਤੁਸੀਂ ਕੋਸ਼ਿਸ਼, ਤੁਸੀਂ ਲੋਕਾਂ ਨੂੰ ਦਿਖਾਵਾ ਕਰਦੇ ਹੋ ਕਿ ਤੁਸੀਂ ਗੁਰਬਾਣੀ ਔਰ ਸਿੱਖ ਹਿਸਟਰੀ ਉਹਦੇ ਤੋਂ 100 ਸਾਲ ਤੋਂ ਵੱਧ ਪੁਰਾਣੀ ਪਾਰਟੀ ਨਾਲ ਜੁੜੇ ਹੋ, ਤਾਂ ਉਹਦੀ ਵਿਚਾਰਧਾਰਾ ਨਾਲ ਜੁੜੋ। ਜੇ ਵਿਚਾਰਧਾਰਾ ਕਾਰਪੋਰੇਟ ਦੀ ਲੈ ਕੇ ਜਾਣੀ ਹੈ, ਵਿਰੋਧ ਵੀ ਉਹਦਾ ਹੀ ਕਰਨ ਦੇ ਇੱਕ ਡਰਾਮਾ ਕਰਨਾ, ਤਾਂ ਇਹ ਮਗਰਮੱਛ ਦੇ ਹੰਝੂ ਹੋਣਗੇ, ਤਾਂ ਇਹ ਰੀਅਲ ਗੱਲ ਨਹੀਂ ਹੋਏਗੀ। ਪਹਿਲਾਂ ਆਪਣਾ ਇਰਾਦਾ ਬਦਲੋ, ਪੰਜਾਬ ਲਈ ਡਿਵੈਲਪਮੈਂਟ ਦਾ ਮਾਡਲ ਪੰਜਾਬ ਦੀ ਫਿਜ਼ਾ ਚੋਂ, ਪੰਜਾਬ ਦੀ ਰੂਹ ਚੋਂ ਲੱਭੋ, ਤੇ ਜੇ ਉਧਰ ਕਰੋਗੇ ਤਾਂ ਲੋਕ ਤੁਹਾਡਾ ਸਾਥ ਵੀ ਦੇਣਗੇ। ਇਹ ਠੀਕ ਗੱਲ ਹੈ ਕਿ ਜਿੰਨਾ ਚਿਰ ਪੋਲੀਟੀਕਲ ਫਾਈਟ ਨਹੀਂ ਹੁੰਦੀ, ਪੋਲੀਟੀਕਲ ਧਿਰਾਂ ਲੀਡਰ ਨਹੀਂ ਲੜਦੀਆਂ, ਓਨਾ ਚਿਰ ਚੀਜ਼ਾਂ ਠੀਕ ਨਹੀਂ ਆਉਂਦੀਆਂ। ਪਰ ਜਿੰਨਾ ਚਿਰ ਪੋਲੀਟੀਸ਼ੀਅਨ ਨਹੀਂ ਲੜ ਰਿਹਾ ਤਾਂ ਦੂਜੇ ਲੋਕ ਲੜ ਰਹੇ ਨੇ, ਤਾਂ ਇਹ ਵੀ ਚੰਗੀ ਗੱਲ ਹੈ। ਔਰ ਹੌਲੀ ਹੌਲੀ ਉਹੀ ਜਿਹੀ ਸਿਆਸਤ ਉੱਭਰਨੀ ਚਾਹੀਦੀ ਹੈ ਜਿਹੜੀ ਇਸ ਮਾਡਲ ਨੂੰ ਚੈਲੰਜ ਕਰੇ, ਜਿਹੜੀ ਇਹ ਮਨਮਰਜ਼ੀ ਨੂੰ ਚੈਲੰਜ ਕਰੇ, ਜਿਹੜੀ ਅੱਖਾਂ ਮੀਚ ਕੇ ਲਏ ਫੈਸਲੇ ਨੇ। ਇਹ ਘੱਟੋ ਘੱਟ ਦੇਖੇ ਸਿਆਸਤਦਾਨ ਕਿ ਐ ਨਹੀਂ ਚੱਲਣਾ ਹੁਣ ਕੰਮ, ਲੋਕਾਂ ਦੀ ਗੱਲ ਸੁਣਨੀ ਪਏਗੀ।